ਸੰਤੁਲਨ ਵਿਗੜਨ ਕਾਰਨ ਮਾਰਬਲ ਨਾਲ ਭਰਿਆ ਛੋਟਾ ਹਾਥੀ ਪਲਟਿਆ, ਤਿੰਨ ਵਿਅਕਤੀਆਂ ਦੀ ਮੌਤ, ਤਿੰਨ ਗੰਭੀਰ ਜ਼ਖਮੀ। ਫਿਲੌਰ ਜਲੰਧਰ ਸਿਕਸ ਲੇਨ ਤੇ ਪਿੰਡ ਭੱਟੀਆਂ ਨੇੜੇ ਮਾਰਬਲ ਪੱਥਰ ਨਾਲ ਭਰਿਆ ਛੋਟਾ ਹਾਥੀ ਮਹਿੰਦਰਾ ਟਾਟਾ ਬੇਕਾਬੂ ਹੋ ਕੇ ਪਲਟ ਗਿਆ, ਜਿਸ ਕਾਰਨ ਉਸ ਵਿੱਚ ਸਵਾਰ ਤਿੰਨ ਮਜ਼ਦੂਰਾਂ ਦੀ ਮੌਤ ਹੋ ਗਈ ਅਤੇ ਤਿੰਨ ਹੋਰ ਗੰਭੀਰ ਜ਼ਖਮੀ ਹੋ ਗਏ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਸਾਥੀ ਸਰਬਜੀਤ ਸਿੰਘ ਨਾਲ ਸੂਚਨਾ ਮਿਲਦੇ ਸਾਰ ਹੀ ਘਟਨਾ ਵਾਲੀ ਥਾਂ ਪੁੱਜੇ, ਜਿਨ੍ਹਾਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ। ਉਨ੍ਹਾਂ ਦੱਸਿਆ ਕਿ ਮਰਨ ਵਾਲਿਆਂ ਦੀ ਪਹਿਚਾਣ ਪੇਂਟਰ ਵਾਸੀ ਬਿਹਾਰ, ਲਕਸ਼ਮਣ ਸੋਢੀ ਉਰਫ ਭੱਟੀ ਦੇ ਤੌਰ ਤੇ ਹੋਈ। ਮ੍ਰਿਤਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਭੇਜੀਆਂ। ਜ਼ਖਮੀ ਲੱਕੀ ਪੁੱਤਰ ਭੁਪਿੰਦਰ ਸਿੰਘ ਵਾਸੀ ਲੁਧਿਆਣਾ, ਸ਼ਰਨਜੀਤ ਸਿੰਘ ਪੁੱਤਰ ਪਿਆਰਾ ਲਾਲ ਵਾਸੀ ਹੁਸ਼ਿਆਰਪੁਰ, ਆਕਾਸ਼ ਸੇਜੋਵਾਲ ਪੁੱਤਰ ਯੰਬਾ ਬਹਾਦਰ ਵਾਸੀ ਨੇਪਾਲ ਨੂੰ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ। ਮੌਕੇ ਤੇ ਥਾਣਾ ਫਿਲੌਰ ਦੇ ਮੁਲਾਜ਼ਮ ਏ ਐਸ I Avtar Singh ਨੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਹਾਂ ਭਾਜੀ, ਸਾਨੂੰ ਤਾਂ ਇੱਧਰ ਲੈ ਆਏ, ਬਾਕੀ ਹੁਣ ਉੱਥੋਂ ਪਤਾ ਨਹੀਂ ਆ ਕਿੱਧਰ ਗਿਆ ਕਿੱਧਰ ਨਹੀਂ। ਸਾਨੂੰ ਤਾਂ ਇੱਥੇ ਹੀ ਲੈ ਆਏ ਖੜੇ ਪੈਰ। ਤੇ ਸਿਰ 'ਚ ਸੱਟ ਲੱਗੀ ਆ, ਪੈਰ 'ਚ ਲੱਗੀ ਆ, ਲੱਤ 'ਤੇ। ਬਾਕੀ ਉਹ ਤਿੰਨ ਬੰਦੇ ਤਾਂ ਪੂਰੇ ਹੋ ਗਏ, ਲੋਡ ਜ਼ਿਆਦਾ ਹੀ ਗੱਡੀ 'ਚ, ਤੇ ਤਿੰਨ ਜ਼ਖਮੀ ਆ ਬੰਦੇ। ਤਾਂ ਇੱਕ ਡਰਾਈਵਰ ਉਹ ਪਤਾ ਨਹੀਂ ਬਾਹਰ ਆ ਕਿੱਧਰ ਆ, ਉਹਦਾ ਨਹੀਂ ਪਤਾ ਹਾਲੇ। ਨਹੀਂ, ਜੰਪ ਬੜਾ ਤਗੜਾ ਸੀ, ਜੰਪ ਤੋਂ ਗੱਡੀ ਘੁੰਮ ਗਈ, ਮਤਲਬ ਚੱਕ ਹੋਈ ਸੀ ਗੱਡੀ ਵਿੱਚ, ਵਜਨ ਸਾਰਾ ਪਿੱਛੇ ਥਾ ਗੱਡੀ ਦਾ, ਇਸ ਕਰਕੇ ਉਹ ਗੱਡੀ ਘੁੰਮ ਗਈ।
ਇਹ ਕੋਈ ਸਵੇਰੇ ਕਰੀਬ ਸਵਾ ਕੁ ਅੱਠ ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਡਿਊਟੀ ਤੇ ਏਐਸਆਈ ਜਸਵਿੰਦਰ ਸਿੰਘ ਮੌਜੂਦ ਸੀਗੇ ਤੇ ਇਹਦੇ ਵਿੱਚ ਛੋਟਾ ਹਾਥੀ ਸੀਗਾ ਜੋ ਕਿ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ, ਜਿਸ ਵਿੱਚ ਪੱਥਰ, ਮਾਰਬਲ ਸੀਗਾ ਤੇ ਟਾਇਲ ਸੀ।
ਗੱਡੀ ਕੀ ਓਵਰਲੋਡ ਸੀਗੀ ਸਰ?
ਦੇਖੋ ਜੀ, ਇਹਦੇ ਬਾਰੇ ਤਾਂ ਨਹੀਂ ਕਹਿ ਸਕਦੇ ਕਿਉਂਕਿ ਅਜੇ ਤਾਂ ਸਾਰਾ ਜੋ ਵੀ ਹੈਗਾ ਖਿਲਰਿਆ ਪਿਆ ਸਮਾਨ। ਜਿੱਥੋਂ ਤੱਕ ਪਤਾ ਲੱਗ ਰਿਹਾ ਵੀ ਜਿੱਦਾਂ ਗੱਡੀ ਅਨਬੈਲੈਂਸ ਹੋਈ ਆ, ਜਿਹਦੇ ਕਾਰਨ ਇਹ ਹਾਦਸਾ ਹੋਇਆ, ਜਿਹਦੇ ਵਿੱਚ ਮੌਕੇ ਤੇ ਹੀ ਦੋ ਬੰਦਿਆਂ ਦੀ ਡੈਥ ਹੋ ਗਈ ਤੇ ਟੋਟਲ ਛੇ ਬੰਦੇ ਸੀਗੇ, ਦੋ ਦੀ ਡੈਥ ਹੋ ਗਈ ਮੌਕੇ ਤੇ, ਤੇ ਤਿੰਨ ਬੰਦਿਆਂ ਨੂੰ ਸਾਡੀ ਐਸਐਸਐਫ ਟੀਮ ਨੇ ਜਾ ਕੇ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ।
ਹਾਂਜੀ।
ਚੌਥੇ ਬੰਦੇ ਨੂੰ ਇੱਕ ਸੌ ਅੱਠ ਰਾਹੀਂ ਐਂਬੂਲੈਂਸ ਰਾਹੀਂ ਭੇਜਿਆ ਗਿਆ। ਹੁਣ ਜਦ ਕਿ ਪਤਾ ਲੱਗਾ ਇਲਾਜ ਅਧੀਨ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਹੈ। ਟੋਟਲ ਤਿੰਨ ਕੈਜੁਅਲਟੀਆਂ, ਮਤਲਬ ਤਿੰਨ ਡੈਥ ਹੋ ਗਈ ਹੈ ਤੇ ਤਿੰਨ ਇਲਾਜ ਅਧੀਨ ਹੈ, ਇਲਾਜ ਚੱਲ ਰਿਹਾ ਸਿਵਲ ਹਸਪਤਾਲ ਫਿਲੌਰ।
ਸ਼ਨਾਖਤ ਉਹਦੇ ਵਿੱਚ ਜੀ ਜਿਹਦੀ ਚੌਥਾ ਬੰਦਾ ਉੱਥੇ ਡੈਥ ਹੋਈ ਆ ਜੀ, ਉਹਦਾ ਨਾਂ, ਉਹ ਪੇਂਟਰ ਆ ਜੀ, ਬਿਹਾਰ ਤੋਂ ਆ। ਉਹਨਾਂ ਦੇ ਘਰਦਿਆਂ ਨਾਲ ਗੱਲ ਹੋ ਗਈ ਆ, ਜਿਹੜਾ ਹੁਣ ਡੈਥ ਹੋਈ, ਉਹਨਾਂ ਦੀ ਵਾਈਫ ਨਾਲ ਗੱਲ ਹੋ ਗਈ ਆ।
ਕੀ ਨਾਮ ਹੈ?
ਹਾਂਜੀ,
ਨਾਮ ਕੀ ਹੈ ਜੀ ਜਿਹੜੇ ਡੈਥ ਹੋਈ?
ਉਹਦਾ ਨਾਂ ਪੇਂਟਰ ਹੀ ਲਿਖਿਆ ਜੀ, ਪੇਂਟਰ ਬਿਹਾਰ ਲਿਖਿਆ ਜੀ, ਜੋ ਜੋ ਆਪਾਂ ਨੂੰ ਉੱਥੋਂ ਪਤਾ ਲੱਗਿਆ ਹੈ।
ਓਕੇ।
ਤੇ ਉਹਦੀ ਡੈਥ ਹੋਈ, ਉਹਨਾਂ ਦੀ ਘਰਦਿਆਂ ਨਾਲ ਗੱਲ, ਉਹਨਾਂ ਦੀ ਆਇਡੈਂਟੀਫਾਈ ਹਜੇ ਹੋਣੀ ਹੈ ਕਿਉਂਕਿ ਉਹਨਾਂ ਦੀ ਡੈੱਡ ਬੋਡੀਆਂ ਹੁਣੇ ਹੀ ਹਜੇ ਭੇਜੀਆਂ ਨੇ ਸਿਵਲ ਹਸਪਤਾਲ।
ਪ੍ਰਵਾਸੀ ਸੀਗੇ ਜੀ ਜਿਹਨਾਂ ਦੀ ਡੈਥ ਹੋਈ ਹੈ ਸਾਰੇ?
ਹਾਂਜੀ,
ਜਿਹੜੇ ਇੱਥੋਂ ਵੀ ਬੋਡੀਆਂ ਗਈਆਂ, ਉਹ ਵੀ ਪ੍ਰਵਾਸੀ ਲੱਗਦੇ ਸੀਗੇ?
ਪ੍ਰਵਾਸੀ ਲੱਗਦੇ ਨੇ, ਲੇਬਰ।
ਲੇਬਰ ਸੀਗੀ?